ਸਵਾਗਤ ਹੈ ਜੀ ਸਾਰਿਆਂ ਦਾ Vapari YouTube channel ਤੇ Facebook page ਤੇ। ਅੱਜ ਫਿਰ ਆਏ ਜੀ ਕੋਟਕਪੂਰਾ ਹਰੇ ਚਾਰੇ ਦੀ ਬੋਲੀ ਤੇ ਤੇ ਤਰੀਕ ਅੱਜ ਜਿਹੜੀ ਹੋ ਗਈ ਜੀ ਪੰਜ ਪੱਚੀ ਜਨਵਰੀ ਤੇ ਦੋ ਹਜ਼ਾਰ ਪੱਚੀ। ਤੇ ਲੱਗ ਜੂ ਪਤਾ ਰੇਟ ਕਿੱਥੋਂ ਤੱਕ ਜਾਂਦਾ।
ਉਹ ਹੈਗਾ ਪੰਦਰਾਂ ਸੋਲਾਂ ਕੁ ਮੀਟਰ ਬਸ।
ਸੌ ਰੁਪਿਆ, ਸੌ ਰੁਪਿਆ, ਸੌ ਰੁਪਿਆ। ਇੱਕ ਰੁਪਿਆ, ਦੋ, ਤਿੰਨ, ਚਾਰ, ਪੰਜ, ਛੇ, ਦਸ, ਗਿਆਰਾਂ, ਬਾਰਾਂ, ਪੰਦਰਾਂ, ਸੋਲਾਂ, ਵੀਹ, ਇੱਕੀ, ਬਾਈ, ਪੱਚੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਬਿਆਲੀ, ਬਿਆਲੀ, ਪੰਤਾਲੀ, ਚੁਤਾਲੀ, ਅਠਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਡੇਢ ਸੌ, ਬਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਛਪੰਜਾ, ਉਣਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਇਕਹੱਤਰ ਬੋਲਾਂਗੇ ਨਾ, ਇੱਕ ਸੌ ਇਕਹੱਤਰ ਰੁਪਏ ਬਾਈ ਗੁੱਤੂ।
ਲਓ ਜੀ, ਇਹ ਟਰਾਲੀ ਲੱਗੀ ਇੱਕ ਸੌ ਇਕਹੱਤਰ ਤੇ ਆ ਗਈ ਅੱਗੇ ਮੱਕੇ ਦੀ ਤੇ ਦੇਖਦੇ ਆ ਰੇਟ ਕਿੱਥੋਂ ਤੱਕ ਜਾਂਦਾ।
ਮੁਕਤਸਰ ਰੋਡ ਨਹੀਂ, ਪੁਲ ਚੜ੍ਹ ਜਾਓ, ਪੁਲ ਚੜ੍ਹ ਕੇ ਮੁੜਨਾ ਨਹੀਂ, ਸਾਹਮਣੇ ਬਿਲਕੁਲ ਹੀ ਗਊਸ਼ਾਲਾ ਦਾ ਗੇਟ ਹੈ।
ਮੁੜ ਕੇ ਅੱਗੇ ਕੰਡਾ ਕਰਾ ਕੇ ਫਿਰ ਵਾਪਸ ਆ
ਹਾਂ, ਠੀਕ ਹੈ ਨਾ? ਅੱਗੇ ਨਾ ਜਿੱਥੇ ਸਿਲੰਡਰ ਏਜੰਸੀ ਆ, ਉੱਥੇ ਉੱਥੇ ਕੰਡਾ ਕਰਾ ਲਿਓ, ਉੱਥੇ ਸੌਖਾ। ਠੀਕ ਹੈ, ਉੱਥੇ ਕੰਡਾ ਕਰਾ ਕੇ।
ਨਵਾਂ ਹੀ ਲਿਆਂਦਾ ਜਦ।
ਹਾਂ, ਉੱਥੇ ਨੇੜੇ ਹੈ, ਤੁਹਾਨੂੰ ਬਾਅਦ ਚ ਕੰਡਾ ਕਰਾਉਣਾ ਸੌਖਾ ਖਾਲੀ ਦਾ। ਰੋਡ ਤੇ ਹੀ ਆ ਕੰਡਾ ਨਾ।
ਪੁਲ ਉੱਤਰ ਸਾਰ ਮੂੰਗਫਲੀ ਦੀ ਰੇਹੜੀ ਆ।
ਹਾਂ ਓਏ, ਸੌ ਰੁਪਿਆ,
ਆਪਣਾ
ਸੌ ਰੁਪਿਆ।
ਕੰਡੇ ਨਾਲ।
ਇਹ ਬਾਬਾ ਯਾਰ, ਸੌ ਰੁਪਿਆ।
ਹਾਂ, ਬਾਈਪਾਸ ਜਿਹੜਾ।
ਹਾਂ, ਡੇਢ ਸੌ, ਬਵੰਜਾ, ਬਵੰਜਾ, ਸੱਠ, ਸਤਾਹਠ,
ਡੇਢ ਸੌ।
ਹਾਂ ਹਾਂ, ਜਾ ਵੜੋ।
ਸੱਤਰ, ਬਹੱਤਰ, ਪਚੱਤਰ, ਚੁਹੱਤਰ, ਪਝੱਤਰ, ਛਿਹੱਤਰ, ਸੱਤਰ, ਅੱਸੀ, ਇਕਿਆਸੀ, ਨੱਬੇ, ਇਕਾਨਵੇਂ, ਬਾਨਵੇਂ, ਦੋ ਸੌ ਇੱਕ, ਦੋ ਸੌ ਇੱਕ ਬੋਲਾਂਗੇ ਨਾ।
ਇਕੱਤਰ ਕਰਦੇ, ਇਕੱਤਰ ਕਰਦੇ, ਬਸ ਜਾਓ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਪੰਦਰਾਂ ਬੋਲਾਂਗੇ ਨਾ।
ਆ ਬਾਈ ਮੂਵੀ ਬਾਅਦ ਚ।
ਦੋ ਸੌ ਪੰਦਰਾਂ ਰੁਪਏ ਬਾਈ।
ਲਓ ਜੀ, ਇਹ ਲੱਗੇ ਦੋ ਸੌ ਤੇ ਪੰਦਰਾਂ ਰੁਪਈਏ ਤੇ ਦੇਖਦੇ ਆਪਾਂ ਅੱਗੇ ਰੇਟ ਕਿੱਥੋਂ ਤੱਕ ਜਾਂਦਾ। ਤੇ ਤਿੰਨ ਨਗ ਰਹਿ ਗਏ ਹੋਰ ਪਿੱਛੇ।
ਕਿਆ ਰੱਖ ਡੇਢ ਸੌ ਯਾਰ। ਸਿੰਧਮਾ ਜਾਊ ਲੈਣਾ ਸਿੰਧਾ ਬਈ ਤੇਰਾ ਸਿੰਧਮਾ ਲਾਏਗਾ ਸਿੰਧਮਾ ਹੈ।
ਹਾਂ, ਬਠਿੰਡੇ ਲੈ ਜਾਓ ਯਾਰ।
ਡੇਢ ਸੌ, ਡੇਢ ਸੌ, ਪੰਜਾਹ, ਬਵੰਜਾ, ਦੋ ਸੌ, ਇੱਕ, ਦੋ, ਤਿੰਨ, ਚਾਰ, ਪੰਜ, ਦਸ, ਗਿਆਰਾਂ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਚਾਲੀ, ਚਾਲੀ, ਚਾਲੀ ਰੁਪਏ ਬੋਲਣਾ। ਦੋ ਸੌ, ਦੋ ਸੌ ਚਾਲੀ ਰੁਪਏ ਭਾਈ।
ਚੱਲ ਸੰਧਵਾਂ।
ਉਹ ਦੋ ਵਜੇ ਦਾ ਲੱਦਿਆ ਮਾਲ, ਦਿਨ ਦਾ ਸੁੱਕਾ ਹੀ ਆ।
ਰਾਤ ਰਾਤ ਨੂੰ ਸਾਰੀ ਰਾਤ ਪੱਠੇ ਲੱਦੀ ਗਿਆ।
ਰਾਤ ਲੱਦਿਆ ਤੜਕੇ ਦੇ ਆ ਦਿਨ ਦਿਨ ਦੇ।
ਐ ਬੋਲਣਾ ਫਿਰ ਤੂੰ।
ਹਾਂ।
ਦਿਨ ਦੇ ਲੱਦੇ ਗਈ ਨਾ ਕੱਲ ਦੇ।
ਮੈਂ ਗਰਮ ਲੈਣਗੇ, ਗਰਮ ਲੈਣਗੇ ਗਲੇ।
ਪੱਚੀ, ਛੱਬੀ,
ਠੀਕ ਆ, ਤੀਹ
ਤੀਹ, ਇਕੱਤੀ, ਪੈਂਤੀ, ਪੈਂਤੀ, ਡੇਢ ਸੌ, ਚੁੰਜਾ, ਪੰਜਾਹ, ਅੱਸੀ, ਇਕਾਨਵੇਂ, ਦੋ ਸੌ, ਇੱਕ, ਦੋ, ਤਿੰਨ, ਦੋ ਸੌ ਤਿੰਨ ਰੁਪਏ।
ਪਚਵੰਜਾ, ਬਾਬਾ ਜੀ ਇੱਕ ਸੌ ਅੱਸੀ ਕਰ ਯਾਰ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਗਿਆਰਾਂ ਬੋਲਾਂਗੇ ਨੇ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਛੱਤੀ, ਚਾਲੀ, ਬਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਢਾਈ ਸੌ ਬੋਲਾਂਗੇ ਨਾ ਹੁਣ ਫਰਕ ਨਾ ਨਹੀਂ।
ਤੇਰੀ ਬਾਤ ਹੀ ਹੋਰ ਆ ਗਈ ਟਰਾਲੀ।
ਆਹੋ, ਹੀ ਲੈ ਲੈਣਾ।
ਇੱਕ ਨਵਾਂ ਰੇੜਾ ਆ ਗਿਆ, ਨਵਾਂ ਰੇੜਾ।
ਡੇਢ ਸੌ, ਡੇਢ ਸੌ, ਡੇਢ ਸੌ, ਡੇਢ ਸੌ ਬੋਲਾਂਗੇ ਨਾ ਭਾਈ? ਡੇਢ ਸੌ ਬੋਲਦਾ ਕੋਈ? ਡੇਢ ਸੌ ਰੁਪਏ।
ਲਓ ਜੀ, ਇਹ ਲੱਗਿਆ ਡੇਢ ਸੌ ਰੁਪਿਆ।